ਉੱਪਲ ਫਾਰਮ ਵਾਲੀ ਟਰੈਕਟਰ ਵਾਲੀ ਕੁੜੀ ਦੀ ਵਾਇਰਲ ਵੀਡੀਓ ਮਾਮਲੇ ਦੇ ਵਿੱਚ ਨਵੀਂ ਅਪਡੇਟ ਆਈ ਹੈ, ਨਵਾਂ ਮੋੜ ਆ ਗਿਆ ਤੇ ਤੁਹਾਨੂੰ ਪੂਰੀ ਕਹਾਣੀ ਦੱਸਦੇ ਹਾਂ ਇਸ ਪੂਰੇ ਮਾਮਲੇ ਦੀ ਤੇ ਹੁਣ ਨਵੀਂ ਕਾਰਵਾਈ ਕੀ ਹੋਈ ਹੈ ਉਹ ਵੀ ਦੱਸਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਤੁਸੀਂ ਵੀ ਅੱਜ ਇਸ ਗੰਭੀਰ ਮਸਲੇ ਦੇ ਉੱਪਰ ਆਪਣਾ ਕਮੈਂਟ ਲਿਖੋ ਸਹੀ ਭਾਸ਼ਾ ਦੇ ਵਿੱਚ, ਤੇ ਜੇਕਰ ਆਪਣੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰਕੇ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ। ਮਿੱਤਰ ਪਿਆਰਿਓ, ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਮਸਲਾ ਭਖਿਆ ਹੈ। ਇੱਕ ਉੱਪਲ ਫਾਰਮ ਵਾਲੀ ਜਿਹੜੀ ਟਰੈਕਟਰ ਚਲਾਉਣ ਵਾਲੀ ਕੁੜੀ ਹੈ, ਉਹਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਪਹਿਲਾਂ ਤਾਂ ਇਹ ਗੱਲ ਆ ਰਹੀ ਸੀ ਕਿ ਉਹ ਝੂਠੀ ਫੇਕ ਵੀਡੀਓ ਹੈ, ਪਰ ਹੁਣ ਵੱਖ-ਵੱਖ ਚੈਨਲਾਂ ਤੇ ਉਸ ਕੁੜੀ ਨੇ ਇਹ ਪੁਸ਼ਟੀ ਕਰ ਦਿੱਤੀ ਹੈ ਕਿ ਉਹ ਵੀਡੀਓ ਅਸਲੀ ਹੈ ਤੇ ਉਹ ਵੀਡੀਓ ਮੇਰੀ ਹੈ ਤੇ ਨਾਲ ਮੇਰਾ ਮੰਗੇਤਰ ਹੈ। ਹੁਣ ਨਵੀਂ ਅਪਡੇਟ ਇਹ ਆਈ ਹੈ ਕਿ ਦੋ ਮੁੰਡਿਆਂ ਦੇ ਉੱਪਰ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ, ਕੇਸ ਦਰਜ ਕਰ ਲਿਆ, ਪਰਚਾ ਦਰਜ ਕਰ ਲਿਆ ਔਰ ਜਲੰਧਰ ਦੇ ਵਿੱਚ ਇਹ ਪਰਚਾ ਦਰਜ ਕੀਤਾ ਗਿਆ। ਜਲੰਧਰ ਦੇ ਐਸਐਸਪੀ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਅਸੀਂ ਇਸ ਕੇਸ ਦੀ ਪੜਤਾਲ ਕੀਤੀ ਹੈ। ਪੜਤਾਲ ਕਰਕੇ ਜਿਹੜੇ ਦੋਸ਼ ਕੁੜੀ ਨੇ ਲਾਏ ਨੇ, ਉਹ ਮੁੱਢਲੇ ਤੌਰ ਤੇ ਜਿਨ੍ਹਾਂ ਦੀ ਪੁਸ਼ਟੀ ਹੋਈ ਹੈ, ਉਹ ਧਾਰਾਵਾਂ ਲਾ ਕੇ ਤੇ ਕੇਸ ਦਰਜ ਕਰ ਦਿੱਤਾ ਗਿਆ ਔਰ ਲਗਭਗ ਚਾਰ ਪੰਜ ਧਾਰਾਵਾਂ ਜਿਹੜੀਆਂ ਨੇ ਇਸ ਕੇਸ ਦੇ ਵਿੱਚ ਲਾਈਆਂ ਗਈਆਂ ਨੇ, ਜਿਹੜੀਆਂ ਗੰਭੀਰ ਧਾਰਾਵਾਂ ਨੇ। ਹੁਣ ਆਪਾਂ ਇਸ ਮਾਮਲੇ ਤੇ ਗੱਲ ਕਰਦੇ ਹਾਂ। ਬਹੁਤ ਸਾਰੇ ਲੋਕ ਕੁੜੀ ਨੂੰ ਮੰਦਾ ਚੰਗਾ ਬੋਲ ਰਹੇ ਨੇ, ਬਹੁਤ ਸਾਰੇ ਲੋਕ ਮੁੰਡੇ ਨੂੰ ਗਲਤ ਕਹਿ ਰਹੇ ਨੇ, ਪਰ ਅਸਲ ਕਹਾਣੀ ਕੀ ਹੈ, ਮਸਲੇ ਦੀ ਜੜ ਕੀ ਹੈ, ਗਲਤ ਕੌਣ ਹੈ ਤੇ ਠੀਕ ਕੌਣ ਹੈ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਦੋਨੇ ਅਜੇ ਛੋਟੀ ਉਮਰ ਦੇ ਨੇ। ਜਿਹੜੇ ਦੋ ਮੁੰਡਿਆਂ ਤੇ ਪਰਚਾ ਦਰਜ ਹੋਇਆ ਹੈ, ਇੱਕ ਦਾ ਨਾਮ ਪ੍ਰਭਜੀਤ ਸਿੰਘ ਹੈ, ਇੱਕ ਦਾ ਨਾਮ ਇੰਦਰਜੋਤ ਸਿੰਘ ਹੈ। ਪ੍ਰਭਜੀਤ ਸਿੰਘ ਅਠਾਰਾਂ ਸਾਲ ਦਾ ਤੇ ਇੰਦਰਜੋਤ ਸਿੰਘ ਉੱਨੀ ਸਾਲ ਦਾ ਦੱਸਿਆ ਜਾ ਰਿਹਾ। ਉਹਨਾਂ ਦੋਨਾਂ ਤੇ ਪਰਚਾ ਦਰਜ ਹੋਇਆ। ਹੁਣ ਇਹ ਮਾਮਲਾ ਇਸ ਤਰ੍ਹਾਂ ਸੀ ਕਿ ਇਹ ਜਿਹੜੀ ਟਰੈਕਟਰ ਚਲਾਉਣ ਕਰਕੇ ਕੁੜੀ ਮਸ਼ਹੂਰ ਹੋਈ, ਇਹਦੀਆਂ ਕਾਫੀ ਵੀਡੀਓ ਆਈਆਂ। ਉਸ ਤੋਂ ਬਾਅਦ ਇੰਸਟਾਗ੍ਰਾਮ ਦੇ ਉੱਪਰ ਇਹਦੇ ਨਾਲ ਇਹ ਪ੍ਰਭਜੀਤ ਨਾਂ ਦਾ ਮੁੰਡਾ ਜਿਹੜਾ ਇਹ ਜੁੜ ਗਿਆ। ਉਸ ਤੋਂ ਬਾਅਦ ਕਹਾਣੀ ਅੱਗੇ ਤੁਰੀ, ਦੋਨਾਂ ਦੇ ਪਰਿਵਾਰ ਆਪਸ 'ਚ ਮਿਲੇ, ਦੋਨਾਂ ਦੇ ਪਰਿਵਾਰਾਂ ਨੇ ਸਹਿਮਤੀ ਦੇ ਨਾਲ ਦੋਨਾਂ ਦੀ ਮੰਗਣੀ ਕਰਤੀ, ਅੰਗੇਜਮੈਂਟ ਕਰਤੀ ਔਰ ਦੋਨੋਂ ਇੱਕ ਦੂਜੇ ਦੇ ਜੀਵਨ ਸਾਥੀ ਬਣਨ ਵੱਲ ਵਧਣ ਲੱਗੇ। ਔਰ ਕੁੜੀ ਹੁਣ ਚੈਨਲਾਂ ਤੇ ਦੱਸ ਰਹੀ ਹੈ ਕਿ ਇਹ ਮੁੰਡਾ ਕਈ ਵਾਰ ਮੈਨੂੰ ਮਿਲਿਆ ਤੇ ਮੈਨੂੰ ਕੁਝ ਪਿਲਾਇਆ ਜਾਂਦਾ ਸੀ ਤੇ ਮੈਨੂੰ ਪਤਾ ਨਹੀਂ ਸੀ, ਤੇ ਫਿਰ ਮੇਰੀ ਉਸ ਹਾਲਤ ਦੇ ਵਿੱਚ ਇਹਨਾਂ ਨੇ ਮੇਰੀ ਇਹ ਕਦੋਂ ਵੀਡੀਓ ਬਣਾਈ ਹੈ ਮੈਨੂੰ ਨਹੀਂ ਪਤਾ। ਹੁਣ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਵਿਅਕਤੀਆਂ ਨੇ ਇਹ ਵੀਡੀਓ ਵਾਇਰਲ ਕੀਤੀ ਹੈ, ਉਹ ਚਾਹੇ ਕੋਈ ਵੀ ਨਹੀਂ, ਉਹ ਸਿਰੇ ਦੇ ਘਟੀਆ ਸੋਚ ਵਾਲੇ ਗੰਦੇ ਵਿਅਕਤੀ ਨੇ। ਉਹਨਾਂ ਦੀ ਸੋਚ ਬਹੁਤ ਗੰਦੀ ਹੈ, ਬਲੈਕ ਮੇਲਰ ਨੇ ਉਹ ਬਹੁਤ ਸਾਰੇ ਇੰਜ ਵੀ ਸੋਚਦੇ ਨੇ ਕਿ ਕੁੜੀ ਨੇ ਆਪੇ ਵੀਡੀਓ ਵਾਇਰਲ ਕਰ ਲਈ ਹੋਣੀ ਹੈ। ਬਿਲਕੁਲ ਗਲਤ ਹੈ। ਮੁੰਡੇ ਦੇ ਪਿਤਾ ਨੇ ਵੀ ਕਿਹਾ ਵੀ ਕੁੜੀ ਦੇ ਫੋਨ ਤੋਂ ਵੀਡੀਓ ਵਾਇਰਲ ਹੋਈ ਹੈ। ਦੇਖੋ, ਕੋਈ ਵੀ ਕੁੜੀ ਤੁਸੀਂ ਆਪਦੇ ਘਰਾਂ ਤੇ ਲੈ ਕੇ ਵੇਖ ਲਓ, ਕੁੜੀਆਂ ਦੇ ਕਿਤੇ ਰਿਲੇਸ਼ਨ ਵੀ ਹੋਣ, ਪਰ ਉਹ ਅਜਿਹੀ ਪ੍ਰਾਈਵੇਟ ਵੀਡੀਓ ਨਾ ਤਾਂ ਕਦੇ ਬਣਾਉਂਦੀਆਂ ਨੇ, ਨਾ ਹੀ ਵਾਇਰਲ ਕਰਦੀਆਂ ਨੇ, ਕਿਉਂਕਿ ਆਪਣਾ ਸਮਾਜ ਮਰਦ ਪ੍ਰਧਾਨ ਸਮਾਜ ਹੈ। ਮਰਦ ਪ੍ਰਧਾਨ, ਇਹ ਸਾਰਿਆਂ ਨੂੰ ਪਤਾ। ਇੱਥੇ ਮੁੰਡੇ ਤੇ ਕੁੜੀ ਦੋਨਾਂ ਦੇ ਰਿਲੇਸ਼ਨ ਜਦੋਂ ਬਣੇ ਹੋਣ ਤੇ ਫਿਰ ਬੇਇੱਜ਼ਤੀ ਇਕੱਲੀ ਕੁੜੀ ਦੀ ਮੰਨੀ ਜਾਂਦੀ ਹੈ, ਮੁੰਡੇ ਦੀ ਨਹੀਂ ਮੰਨੀ ਜਾਂਦੀ। ਇਹ ਇੱਕ ਵੱਡਾ ਸੱਚ ਹੈ ਸਾਡੇ ਸਮਾਜ ਦਾ। ਇਸ ਕਰਕੇ ਕੁੜੀ ਕਦੇ ਵੀ ਆਪਦੀ ਵੀਡੀਓ ਆਪੇ ਵਾਇਰਲ ਕਰਾਉਣ ਦੀ ਕੋਸ਼ਿਸ਼ ਕਰ ਹੀ ਨਹੀਂ ਸਕਦੀ। ਦੂਜੀ ਗੱਲ, ਬਹੁਤ ਸਾਰੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟਾਂ ਦੇ ਵਿੱਚ ਵੀਡੀਓ ਦਾ ਲਿੰਕ ਮੰਗ ਰਹੇ ਨੇ, ਸਾਨੂੰ ਭੇਜੋ, ਸਾਨੂੰ ਭੇਜੋ, ਅਸੀਂ ਵੇਖਣੀ ਆ। ਮਤਲਬ ਚਸਕੇ ਲੈ ਰਹੇ ਨੇ, ਚਟਕਾਰੇ ਲੈ ਰਹੇ ਨੇ। ਔਰ ਮੈਂ ਕਹੂੰਗਾ ਲੱਖ ਲਾਹਨਤ ਇਹੋ ਜਿਹੀ ਸੋਚ ਤੇ। ਕਿਹਨਾਂ ਦੇ ਘਰੇ ਮਾਂ ਨਹੀਂ ਗੀ, ਕਿਹਨਾਂ ਦੇ ਘਰੇ ਭੈਣ ਨਹੀਂ? ਸਾਰੇ ਆਪਾਂ ਧੀਆਂ ਭੈਣਾਂ ਵਾਲੇ ਆ। ਤੇ ਕਿਸੇ ਦੀ ਧੀ ਭੈਣ ਦੀ ਵੀਡੀਓ ਜੇ ਕਿਸੇ ਨੇ ਵਾਇਰਲ ਕੀਤੀ ਹੈ ਤਾਂ ਐਦਾਂ ਫਿਰ ਚਟਕਾਰੇ ਲੈ ਲੈ ਉਹ ਮੰਗਣੀ, ਉਹ ਵੇਖਣ ਦੀ ਕੋਸ਼ਿਸ਼ ਕਰਨੀ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਬੌਣੀ, ਛੋਟੀ ਤੇ ਬਿਮਾਰ ਮਾਨਸਿਕਤਾ ਦਾ ਪ੍ਰਗਟਾਵਾ ਹੈ। ਪਰ ਅਸੀਂ ਜਿਹੜੇ ਮਰਦ ਪ੍ਰਧਾਨ ਸਮਾਜ 'ਚ ਜੰਮੇ ਹੋਏ ਮਰਦ ਆ ਨਾ, ਇਹ ਸਾਨੂੰ ਬਿਮਾਰੀ ਹੈ। ਜਦੋਂ ਵੀ ਤੁਸੀਂ ਦੇਖੋ, ਜਿੱਥੇ ਵੀ ਕਿਤੇ ਔਰਤ ਮਰਦ ਦੇ ਰਿਲੇਸ਼ਨ ਬਣਦੇ ਨੇ, ਤਾਂ ਇਹ ਮਰਦ ਪ੍ਰਧਾਨ ਸਮਾਜ ਦੇ ਮਰਦ ਔਰਤ ਨੂੰ ਦੋਸ਼ ਦਿੰਦੇ ਨੇ, ਮਰਦ ਨੂੰ ਨਹੀਂ ਦਿੰਦੇ। ਮਤਲਬ ਕਹਿਣਗੇ ਔਰਤ ਕੁੱਤੀ, ਕੰਜਰੀ, ਇਹ ਗੰਦੀ ਹੋ ਗਈ, ਇਹ ਉਹ। ਮਰਦਾਂ ਨੂੰ ਬਹੁਤ ਕੁਝ ਮਾਫ ਕਰ ਰੱਖਿਆ ਇਸ ਸਮਾਜ ਦੇ ਵਿੱਚ। ਵੇਖ ਲਓ ਕਿੰਨੇ ਮਰਦ ਨੇ ਪਿੰਡਾਂ ਦੇ ਵਿੱਚ ਦਾਰੂ ਪੀਂਦੇ, ਸ਼ਰਾਬ ਪੀਂਦੇ ਆ, ਨਸ਼ੇ ਕਰਦੇ ਆ, ਆਮ ਗੱਲ ਹੈ। ਪਰ ਜੇ ਕੋਈ ਔਰਤ ਇੰਜ ਕਰੇ ਤਾਂ ਫਿਰ ਉਹ ਕੁੱਤੀ, ਕੰਜਰੀ, ਪਤਾ ਨਹੀਂ ਕੀ ਕੁਛ ਉਹਨੂੰ ਬਣਾ ਦਿੱਤਾ ਜਾਂਦਾ ਹੈ। ਮੈਂ ਨਹੀਂ ਕਹਿੰਦਾ ਨਸ਼ਾ ਕਰਨਾ ਚਾਹੀਦਾ ਬੰਦਿਆਂ ਨੂੰ ਵੀ ਤੇ ਔਰਤਾਂ ਨੂੰ ਵੀ, ਪਰ ਮੈਂ ਕਹਿੰਦਾ ਵਿਤਕਰਾ ਕਿੰਨਾ ਹੈ ਮਰਦ ਪ੍ਰਧਾਨ ਸਮਾਜ ਦਾ। ਹੁਣ ਪਿਛਲੇ ਦਿਨੀ ਇੱਕ ਤਾਨੀਆ ਨਾਂ ਦੀ ਫਿਲਮੀ ਐਕਟਰ ਹੈ, ਉਹਦੀ ਇੱਕ ਇੰਟਰਵਿਊ ਦਾ ਇੱਕ ਟੋਟਾ ਵਾਇਰਲ ਹੋਇਆ ਤੇ ਉਹਦੇ ਉੱਪਰ ਬੜੇ ਸਾਰਿਆਂ ਨੇ ਉਹਨੂੰ ਫਤਵੇ ਦੇ ਦਿੱਤੇ ਵੀ ਇਹ ਕੰਜਰਾਂ, ਇਹ ਇਹਨਾਂ ਦੇ ਕੰਮ ਹੀ ਕੰਜਰਾਂ ਵਾਲੇ ਆ, ਇਹ ਕੰਜਰ ਨੇ, ਇਹ ਹੈ ਉਹ ਹੈ। ਪਰ ਉਹਦੀ ਅਸਲੀਅਤ ਕੀ ਸੀ? ਉਹਦੀ ਅਸਲੀਅਤ ਇਹ ਸੀ ਕਿ ਉਹ ਕੁੜੀ ਇੱਕ ਕਿਤਾਬ ਲਿਖੀ ਹੈ ਜਿਹੜੀ, ਉਹ ਕਿਤਾਬ ਜਿਹੜੀ ਉਹਨੇ ਪੜ੍ਹੀ ਸੀ, ਉਹਦਾ ਇੱਕ ਵਾਕਿਆ ਸੁਣਾ ਰਹੀ ਸੀ ਕਿ ਜਰਮਨ ਦੀ ਇੱਕ ਕੁੜੀ ਜਿਹੜੀ ਦੁਨੀਆ ਘੁੰਮਣ ਨਿਕਲੀ, ਤਾਂ ਜਦੋਂ ਉਹ ਇੱਧਰ ਆਉਣਾ ਚਾਹੁੰਦੀ ਸੀ ਤਾਂ ਉਹਦੀ ਮਾਂ ਨੇ ਉਹਨੂੰ ਇਹ ਅਗਾਹ ਕੀਤਾ ਵੀ ਤੂੰ ਉਧਰ ਜਾ ਤਾਂ ਰਹੀ ਹੈ, ਪਰ ਇਹ ਮਰਦ ਬੜੇ ਹਵਸੀ ਭੇੜੀਏ ਨੇ, ਬਚ ਕੇ ਰਹੀਂ ਤੇ ਜੇ ਕਿਤੇ ਸ਼ਿਕਾਰ ਹੋ ਜਾਏ ਤਾਂ ਤੇਰੇ ਕੋਲ ਐਂਟੀ ਪ੍ਰੈਗਨੈਂਸੀ ਗਰਭ ਨਿਰੋਧਕ ਗੋਲੀ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੀ ਲੜਾਈ ਉਸ ਧੱਕੇ ਦੇ ਖਿਲਾਫ ਲੜਨੀ ਉਹ ਤਾਂ ਬਾਅਦ ਚ ਲੜੀ ਜਾਊਗੀ, ਪਰ ਤੂੰ ਪ੍ਰੈਗਨੈਂਟ ਨਾ ਹੋਵੇਂ, ਤੂੰ ਗਰਭਵਤੀ ਨਾ ਹੋਵੇਂ। ਹੁਣ ਤੁਸੀਂ ਐ ਦੱਸੋ, ਇੱਕ ਕੁੜੀ ਨੇ ਇੱਕ ਕਿਤਾਬ ਚੋਂ ਪੜ੍ਹ ਕੇ ਇੱਕ ਵਾਕਿਆ ਸੁਣਾਇਆ, ਤੇ ਉਹਨੂੰ ਪੂਰਾ ਨਾ ਸਮਝਿਆ ਨਾ ਜਾਣਿਆ। ਛੋਟੀ ਜਿਹੀ ਕਲਿੱਪ ਵੇਖ ਕੇ ਇੱਥੇ ਕਈ ਨਾਮੀ ਬੰਦੇ ਆਪਦੇ ਆਪ ਨੂੰ ਕਹਾਉਂਦੇ ਨੇ ਤੇ ਉਹ ਬੜੀ ਸਸਤੀ ਸ਼ੋਹਰਤ ਲੈਣ ਦੀਆਂ ਕਈ ਵਾਰੀ ਕੋਸ਼ਿਸ਼ਾਂ ਕਰਦੇ ਨੇ ਤੇ ਉਹਨਾਂ ਨੇ ਇਹ ਇਹ ਗੱਲ ਚੱਕ ਲਈ ਇਦਾਂ। ਹੁਣ ਦੇਖੋ, ਪਹਿਲੀ ਤਾਂ ਗੱਲ ਆਖੇ ਜੀ ਇਹ ਔਰਤ ਜਿਹੜੀ ਆ ਇਹ ਇਹ ਕਿੱਡੀਆਂ ਬੇਸ਼ਰਮ ਗੱਲਾਂ ਕਰ ਰਹੀ ਹੈ। ਮੈਂ ਪੁੱਛਣਾ ਚਾਹਣਾ ਕਿ ਸਾਡੇ ਸਮਾਜ ਦੇ ਵਿੱਚ ਰੇਪ ਨਹੀਂ ਹੁੰਦੇ, ਬਲਾਤਕਾਰ ਨਹੀਂ ਹੁੰਦੇ? ਤੇ ਜੇ ਹੁੰਦੇ ਨੇ ਤਾਂ ਕੌਣ ਕਰਦਾ ਹੈ? ਹੈ ਔਰਤਾਂ ਨੂੰ ਅਸੀਂ ਮਿੰਟੋ ਮਿੰਟੀ ਸਰਟੀਫਿਕੇਟ ਵੰਡਣ ਲੱਗ ਪੈਂਦੇ ਆ। ਅਸੀਂ ਮਰਦ ਤਾਂ ਵੱਡੀ ਗਿਣਤੀ ਚਵਲਾਂ ਤੇ ਖੱਚਾਂ, ਇਹ ਗੱਲ ਸੱਚੀ ਹੈ, ਪਰ ਅਸੀਂ ਆਪਦੇ ਆਪ ਨੂੰ ਮਾਫ ਕਰ ਲੈਂਦੇ ਹਾਂ ਸਾਰਾ ਕੁਝ। ਮੈਂ ਇੱਥੇ ਕੌੜਾ ਸੱਚ ਬੋਲੂੰਗਾ। ਅੰਕੜੇ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਹਰ ਅੱਧੇ ਮਿੰਟ ਦੇ ਵਿੱਚ ਇੱਕ ਔਰਤ ਨਾਲ ਅਪਰਾਧ ਹੁੰਦਾ ਤੇ ਹਰ ਚੌਦਾਂ ਮਿੰਟ ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਦਾ ਕੇਸ ਦਰਜ ਹੁੰਦਾ ਤੇ ਵੱਡੀ ਗਿਣਤੀ ਕੇਸ ਦਰਜ ਹੀ ਨਹੀਂ ਹੋ ਪਾਉਂਦੇ। ਹੁਣ ਜੇ ਹਰ ਚੌਦਾਂ ਮਿੰਟ 'ਚ ਇੱਕ ਬਲਾਤਕਾਰ ਦਾ ਕੇਸ ਭਾਰਤ 'ਚ ਦਰਜ ਹੁੰਦਾ ਤਾਂ ਫਿਰ ਇੱਕ ਦਿਨ 'ਚ ਕਿੰਨੇ ਬਲਾਤਕਾਰ ਹੁੰਦੇ ਨੇ? ਤਾਂ ਉਹ ਬਲਾਤਕਾਰ ਕੌਣ ਕਰਦਾ ਹੈ? ਬੰਦੇ ਕਰਦੇ ਨੇ, ਮਰਦ ਕਰਦੇ ਨੇ, ਪਰ ਉਹਨਾਂ ਨੂੰ ਅਸੀਂ ਚਵਲ, ਖੱਚ, ਕੁੱਤੇ ਨਹੀਂ ਕਹਿੰਦੇ, ਅਸੀਂ ਔਰਤਾਂ ਨੂੰ ਕਹਿੰਦੇ ਆ। ਮੈਨੂੰ ਇੱਕ ਕਹਾਵਤ ਯਾਦ ਹੈ, ਉਹ ਕਹਿੰਦੇ ਇੱਕ ਵੇਸਵਾ ਪਕੜੀ ਗਈ ਤੇ ਜਦ ਉਹਨੇ ਸੱਚ ਉਗਲਿਆ ਤਾਂ ਸ਼ਹਿਰ ਦੇ ਕਈ ਸਫੇਦ ਪੋਸ਼ ਨੰਗੇ ਹੋ ਗਏ। ਇਹ ਗੱਲ ਸੱਚ ਹੈ। ਔਰਤਾਂ ਨੂੰ ਫਤਵੇ ਬਹੁਤ ਛੇਤੀ ਦਿੱਤੇ ਜਾਂਦੇ ਨੇ ਮਰਦ ਪ੍ਰਧਾਨ ਸਮਾਜ ਦੇ ਵਿੱਚ, ਪਰ ਉਹ ਜਿਹੜਾ ਜਿਹਨੇ ਉਹ ਤਾਨੀਆਂ ਨੂੰ ਫਤਵੇ ਦਿੱਤੇ ਨੇ, ਮੈਂ ਪੁੱਛਣਾ ਚਾਹਣਾ ਉਹਨੇ ਕਦੇ ਕਿਹਾ ਵੀ ਅਸੀਂ ਮਰਦ ਵੱਡੀ ਗਿਣਤੀ, ਸਾਡੀ ਸੋਚ ਗੰਦੀ ਹੈ, ਸਾਡੀ ਮਾਨਸਿਕਤਾ ਗੰਦੀ ਹੈ? ਔਰਤਾਂ ਨੂੰ ਜੇ ਪਰਦੇ 'ਚ ਰੱਖਣ ਦਾ ਰਿਵਾਜ ਪਿਆ ਤਾਂ ਔਰਤਾਂ ਦੀਆਂ ਗਲਤੀਆਂ ਕਰਕੇ ਨਹੀਂ, ਮਰਦਾਂ ਦੀ ਨੀਅਤ ਤੇ ਅੱਖ ਗੰਦੀ ਕਰਕੇ। ਜੇਕਰ ਔਰਤਾਂ ਨੂੰ ਹੋਰ ਕਿੰਨੇ ਤਰ੍ਹਾਂ ਦੀਆਂ ਪਾਬੰਦੀਆਂ ਔਰਤਾਂ ਤੇ ਅੱਜ ਲਾਈਆਂ ਹੋਈਆਂ ਨੇ ਤਾਂ ਉਹ ਔਰਤਾਂ ਦੀਆਂ ਗਲਤੀਆਂ ਕਰਕੇ ਨਹੀਂ ਗੀਆਂ, ਉਹ ਸਾਡੀ ਮਰਦਾਂ ਦੀ ਸੋਚ ਤੇ ਮਾਨਸਿਕਤਾ ਗੰਦੀ ਹੋਣ ਕਰਕੇ ਔਰਤਾਂ ਤੇ ਪਾਬੰਦੀਆਂ ਨੇ। ਘਰ ਘਰ 'ਚ ਗੱਲ ਚੱਲਦੀ ਹੈ ਵੀ ਧੀ ਨੂੰ ਬਾਹਰ ਨਾ ਬਹੁਤਾ ਕੱਢੋ, ਧੀ ਨੂੰ ਇਕੱਲੀ ਨਾ ਜਾਣ ਦਿਓ, ਹਾਂ ਬਾਹਰ ਮਾਹੌਲ ਖਰਾਬ ਹੈ। ਤੇ ਬਾਹਰ ਮਾਹੌਲ ਕਿਹਦੇ ਤੋਂ ਖਰਾਬ ਹੈ? ਕੀ ਔਰਤਾਂ ਨੂੰ ਬਾਹਰ ਅਵਾਰਾ ਗਊਆਂ ਤੋਂ ਖਤਰਾ ਹੈ? ਕੀ ਔਰਤਾਂ ਨੂੰ ਬਾਹਰ ਕਿਸੇ ਮਸ਼ੀਨ ਤੋਂ ਖਤਰਾ ਹੈ? ਔਰਤਾਂ ਨੂੰ ਖਤਰਾ ਹੈ ਤਾਂ ਮਰਦਾਂ ਤੋਂ ਖਤਰਾ ਹੈ, ਮਰਦਾਂ ਤੋਂ। ਤੇ ਮਰਦ ਪ੍ਰਧਾਨ ਸੋਚ ਔਰਤ ਨੂੰ ਗੁਲਾਮ ਕਰਦੀ ਹੈ, ਉਹਨਾਂ ਮਰਦਾਂ ਨੂੰ ਠੀਕ ਕਰਨ ਦੀ ਜੁਰਤ ਕਰਨ ਵਾਲੇ ਪਾਸੇ ਨਹੀਂ ਤੁਰਦੀ ਜਿਨ੍ਹਾਂ ਦੀ ਸੋਚ ਤੇ ਮਾਨਸਿਕਤਾ ਸਦੀਆਂ ਤੋਂ ਮਰਦ ਪ੍ਰਧਾਨ ਸਮਾਜ ਨੇ ਵਿਗਾੜੀ ਹੋਈ ਹੈ। ਸੋ ਇਹ ਜਿਹੜਾ ਉੱਪਲ ਫਾਰਮ ਵਾਲੀ ਕੁੜੀ ਵਾਲੇ ਮਾਮਲੇ ਦੀ ਗੱਲ ਜਦ ਆਪਾਂ ਕਰਾਂਗੇ ਤੇ ਇਹਦੀ ਜੜ ਵੀ ਇੱਥੇ ਹੀ ਜੁੜੀ ਹੈ। ਅਸਲ ਦੇ ਵਿੱਚ ਸਾਡੇ ਸਮਾਜ 'ਚ ਮਰਦਾਂ ਨੂੰ ਪਤਾ ਹੈ ਕਿ ਜੇ ਔਰਤ ਮਰਦ ਦੇ ਰਿਲੇਸ਼ਨ ਬਣਦੇ ਨੇ, ਕੁਦਰਤ ਵੱਲੋਂ ਹੈ, ਕੁਦਰਤ ਨੇ ਬਣਾਈਆਂ ਇਹ ਚੀਜ਼ਾਂ, ਤਾਂ ਇਹ ਗਲਤ, ਜਿਹੜੀ ਚੀਜ਼ ਕੁਦਰਤ ਨੇ ਬਣਾਈ ਉਹ ਗਲਤ ਨਹੀਂ ਹੋ ਸਕਦੀ। ਅਸੀਂ ਕੁਦਰਤ ਨਾਲੋਂ ਬਹੁਤੇ ਸਿਆਣੇ ਨਹੀਂ ਹਾਂ। ਜਿਵੇਂ ਜੋ ਕੁਦਰਤ ਨੇ ਬਣਾਇਆ ਉਹ ਸਹੀ ਹੈ। ਅਸੀਂ ਬਾਅਦ ਦੇ ਵਿੱਚ ਆ ਚੀਜ਼ਾਂ ਕਈ ਕਰ ਕੁਰ ਲਈਆਂ, ਅਸੀਂ ਉਹ ਬੜੇ ਸਿਆਣੇ ਬਣਨ ਲੱਗ ਪਏ ਹਾਂ। ਕੁਦਰਤ ਨੇ ਜਿਸ ਰੂਪ 'ਚ ਜਿਹੜੀਆਂ ਚੀਜ਼ਾਂ ਬਣਾਈਆਂ ਉਹ ਠੀਕ ਬਣਾਈਆਂ। ਪਰ ਉਸ ਤੋਂ ਬਾਅਦ ਮਰਦ ਪ੍ਰਧਾਨ ਸਮਾਜਾਂ ਦੇ ਵਿੱਚ ਜਿੱਥੇ ਫਿਊਡਲ ਜਗੀਰੂ ਸੋਚ ਹੈ, ਉੱਥੇ ਜਦ ਔਰਤ ਤੇ ਮਰਦ ਦੇ ਰਿਲੇਸ਼ਨਾਂ ਦਾ ਕੋਈ ਰੌਲਾ ਪੈਂਦਾ ਤਾਂ ਇਹ ਮੰਨਿਆ ਜਾਂਦਾ ਵੀ ਬੰਦਾ ਤਾਂ ਨਹਾਤਾ ਘੋੜਾ ਹੈ ਜੀ, ਬੰਦੇ ਦਾ ਕੀ ਗਿਆ, ਬੇਇੱਜ਼ਤੀ ਤਾਂ ਔਰਤ ਦੀ ਹੋਈ ਆ। ਮਰਦ ਪ੍ਰਧਾਨ ਸਮਾਜਾਂ ਦੇ ਵਿੱਚ ਔਰਤ ਦੀ ਬੇਇੱਜ਼ਤੀ ਮੰਨੀ ਜਾਂਦੀ ਆ, ਪਰ ਰੇਪ ਵੀ ਹੋਵੇ ਤੇ ਬਹੁਤ ਸਾਰੀਆਂ ਕੁੜੀਆਂ ਇਸ ਕਰਕੇ ਨਹੀਂ ਬੋਲਦੀਆਂ ਵੀ ਮੇਰੀ ਬੇਇੱਜ਼ਤੀ ਹੋਊਗੀ, ਜਦੋਂ ਕਿ ਰੇਪ ਕੀਤਾ ਕਿਹਨੇ? ਬੰਦੇ ਨੇ, ਮਰਦ ਨੇ। ਪਰ ਫਿਰ ਇਹ ਔਰਤ ਨਾਲ ਸਾਰਾ ਕੁਝ ਕਿਉਂ ਜੋੜ ਦਿੱਤਾ ਜਾਂਦਾ? ਔਰਤ ਦੀ ਇੱਜ਼ਤ ਕਿਉਂ? ਫਰਜ਼ ਕਰੋ ਕੋਈ ਬੰਦਾ ਗਲਤ ਕਰ ਰਿਹਾ ਕਿਸੇ ਨਾਲ, ਤਾਂ ਸ਼ਰਮ ਉਹਨੂੰ ਆਉਣੀ ਚਾਹੀਦੀ ਨਾ ਜਿਹੜਾ ਗਲਤ ਕਰ ਰਿਹਾ। ਜਿਹਦੇ ਨਾਲ ਗਲਤ ਹੋ ਰਿਹਾ ਹੈ ਉਹਦੀ ਕੀ ਗਲਤੀ ਹੈ? ਪਰ ਹੁਣ ਤੁਸੀਂ ਦੇਖੋ, ਇਸ ਉੱਪਲ ਫਾਰਮ ਵਾਲੀ ਕੁੜੀ ਵਾਲੇ ਮਾਮਲੇ ਦੇ ਵਿੱਚ ਜੇਕਰ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਜਿਹੜੀ ਆ ਰਾਜ ਲਾਲੀ ਗਿੱਲ, ਉਹ ਆਪਣੇ ਆਪ ਨੋਟਿਸ ਨਾ ਲੈਂਦੀ, ਜਿਹਨੂੰ ਸੂਓ ਮੋਟੋ ਨੋਟਿਸ ਕਹਿੰਦੇ ਨੇ, ਨਾ ਲੈਂਦੀ, ਤਾਂ ਫਿਰ ਇਹ ਮਾਮਲੇ ਦੇ ਉੱਪਰ ਵੀ ਸ਼ਾਇਦ ਕਾਰਵਾਈ ਕੋਈ ਨਹੀਂ ਸੀ ਹੋਣੀ। ਤੇ ਇਹ ਜਿਹੜੀ ਚੱਕਵੀਂ ਮੰਡੀਰ ਆ, ਇਹਨੂੰ ਬੜਾ ਚਾਅ ਹੈ ਐਦਾਂ ਕੁੜੀਆਂ ਨੂੰ ਆਪਣੇ ਪਿੱਛੇ ਲਾਉਣਾ, ਫਿਰ ਉਹਨਾਂ ਨੂੰ ਬਲੈਕਮੇਲ ਕਰਨਾ। ਮੈਨੂੰ ਕੁਝ ਲੋਕ ਕਹਿ ਰਹੇ ਨੇ, ਦੇਖੋ ਜੀ ਕਿੰਨੀ ਬੇਸ਼ਰਮ ਹੈ, ਸ਼ਰੇਆਮ ਕਬੂਲੀ ਜਾਂਦੀ ਹੈ ਵੀ ਹਾਂ ਉਹ ਵੀਡੀਓ ਮੇਰੀ ਹੈ। ਮੈਂ ਕਹਿੰਦਾ ਯਾਰ ਉਹ ਕੁੜੀ ਦੀ ਸੱਚਾਈ ਨੂੰ ਸਤਿਕਾਰ ਦੇਣਾ ਚਾਹੀਦਾ, ਉਹ ਮੁੱਕਰੀ ਨਹੀਂ ਗੀ। ਜਿਹੜੇ ਬੰਦੇ ਨੇ ਇੱਕ ਔਰਤ ਨਾਲ ਵਿਆਹ ਕਰਾਉਣ ਦੇ ਲਈ ਮੰਗਣੀ ਕਰਾ ਲਈ ਹੈ, ਇਹ ਦੌਰ ਪੁਰਾਣਾ ਦੌਰ ਨਹੀਂ ਰਿਹਾ ਸੌ ਸਾਲ ਪਹਿਲਾਂ ਵਾਲਾ। ਅੱਜ ਕੱਲ੍ਹ ਤਾਂ ਆਪਣੇ ਸਾਰੇ ਘਰਾਂ ਦੇ ਵਿੱਚ ਕੁੜੀਆਂ ਜਦੋਂ ਮੰਗਣੀ ਕਰ ਦਿੰਦੇ ਆ, ਫੋਨ ਤੇ ਗੱਲ ਹੋਣ ਲੱਗ ਪੈਂਦੀ। ਜਿਹੜੀ ਕੁੜੀ ਬਾਹਰ ਅੰਦਰ ਪੜ੍ਹਨ, ਪੜ੍ਹਾਉਣ, ਜੌਬ ਕਰਨ ਜਾਂ ਕੰਮ ਕਰ ਜਾਂਦੀ ਹੈ, ਉਹ ਕਿਤੇ ਮਿਲ ਗਿਲ ਵੀ ਲੈਂਦੀ ਹੈ। ਇਹ ਆਮ ਵਰਤਾਰਾ ਬਣ ਰਿਹਾ, ਇਹ ਤੋਂ ਮੁੱਕਰ ਨਹੀਂ ਸਕਦੇ, ਇਹ ਵਧਣਾ ਹੈ। ਅੱਛਾ, ਤਾਂ ਜੇ ਬੰਦੇ ਨੇ ਗਲਤ ਕੀਤਾ ਹੈ ਤਾਂ ਬੰਦੇ ਨੂੰ ਗਲਤ ਕਹੀਏ ਨਾ। ਕਈ ਕਹਿੰਦੇ ਆ ਹਲਕੀ ਹੋਈ ਸੀ, ਇਹਨੂੰ ਹਲਕ ਵੱਜਿਆ ਸੀ ਵਿਆਹ ਤੋਂ ਪਹਿਲਾਂ। ਗੱਲ ਕੱਲੀ ਔਰਤ ਦੀ ਕਿਉਂ ਹੋ ਰਹੀ ਹੈ? ਉਹਨਾਂ ਮੁੰਡਿਆਂ ਨੂੰ ਕਿਉਂ ਨਹੀਂ ਕਿਹਾ ਜਾ ਰਿਹਾ ਜਿਨ੍ਹਾਂ ਨੇ ਉਹਦੇ ਨਾਲ ਇੰਜ ਕੀਤਾ ਹੈ? ਫਿਰ ਮੈਂ ਕਹਿੰਨਾ ਕਿਸੇ ਨੇ ਕਿਸੇ ਨਾਲ ਨਹੀਂ ਰਹਿਣਾ, ਵਿਆਹ ਨਹੀਂ ਕਰਾਉਣਾ, ਜਾਂ ਕਿਸੇ ਨੇ ਕਿਸੇ ਨਾਲ ਸਿਰਫ ਜਿਸਮਾਨੀ ਤੱਕ ਹੀ ਰੱਖਣਾ। ਪਰ ਇਹ ਕੀ ਹੈ ਆ ਜਿਹੜਾ ਵੀਡੀਓ ਬਣਾ ਕੇ ਵਾਇਰਲ ਕਰਨ ਵਾਲਾ ਰਿਵਾਜ ਚੱਲ ਪਿਆ?
ਇਹ ਸਿਰੇ ਦੀ ਘਟੀਆ ਜਿਹੜੀ ਬਲੈਕਮੇਲਰ ਮਾਨਸਿਕਤਾ ਹੈ, ਇਹਦਾ ਸਖਤ ਵਿਰੋਧ ਹੋਣਾ ਚਾਹੀਦਾ ਹੈ, ਸਭ ਨੂੰ ਕਰਨਾ ਚਾਹੀਦਾ ਹੈ, ਚਾਹੇ ਇਹ ਔਰਤਾਂ ਕਰਨ ਤੇ ਚਾਹੇ ਮਰਦ। ਕਈ ਥਾਵਾਂ ਤੇ ਇਕੱਲੇ ਮਰਦਾਂ ਦੀ ਗੱਲ ਨਹੀਂ, ਔਰਤਾਂ ਵੀ ਬਲੈਕਮੇਲ ਕਰਦੀਆਂ ਨੇ। ਕਈ ਥਾਵਾਂ ਤੇ ਵੇਖਿਆ ਕਿ ਕਈ ਔਰਤਾਂ ਨੇ ਬਲੈਕਮੇਲ ਕਰਨ ਲਈ ਵੀਡੀਓ ਬਣਾਈਆਂ ਨੇ ਔਰ ਫਿਰ ਬਲੈਕਮੇਲ ਕਰਕੇ ਬੰਦਿਆਂ ਤੋਂ ਪੈਸੇ ਬਟੋਰਨ ਦੀ ਕੋਸ਼ਿਸ਼ ਕੀਤੀ, ਹੋਰ ਬੜਾ ਕੁਝ ਹੋਇਆ। ਉਹ ਵੀ ਗਲਤ ਹੈ। ਦੇਖੋ, ਬਲੈਕਮੇਲ ਕਿਸੇ ਨੂੰ ਕੋਈ ਵੀ ਕਰੇ, ਉਹ ਗਲਤ ਹੈ। ਔਰਤ ਤੇ ਮਰਦ ਦਾ ਰਿਲੇਸ਼ਨ ਕੀ ਹੋਣਾ ਚਾਹੀਦਾ? ਔਰਤ ਤੇ ਮਰਦ ਬਿਲਕੁਲ ਬਰਾਬਰ ਦੇ ਇਨਸਾਨ ਹੋਣੇ ਚਾਹੀਦੇ ਆ। ਔਰਤ ਤੇ ਮਰਦ ਦੇ ਵਿੱਚ ਹਰ ਚੀਜ਼ ਬਰਾਬਰ ਦੀ ਹੋਣੀ ਚਾਹੀਦੀ ਹੈ। ਔਰਤ ਤੇ ਮਰਦ ਦੇ ਵਿੱਚ ਕੋਈ ਮਾਲਕ ਤੇ ਕੋਈ ਉਹਦੇ ਅੰਡਰ ਨਹੀਂ ਹੋਣਾ ਚਾਹੀਦਾ। ਬਰਾਬਰੀ ਦਾ ਰਿਸ਼ਤਾ ਹੋਣਾ ਚਾਹੀਦਾ ਹੈ, ਬਰਾਬਰੀ ਦੇ ਅਧਿਕਾਰ ਹੋਣੇ ਚਾਹੀਦੇ ਆ ਔਰ ਕੋਈ ਵੀ ਦੋਨਾਂ ਚੋਂ ਕਿਸੇ ਦਾ ਪਾਲਕ ਨਹੀਂ ਮੰਨਿਆ ਜਾਣਾ ਚਾਹੀਦਾ। ਜਿਵੇਂ ਕਿ ਮਰਦ ਪ੍ਰਧਾਨ ਜਗੀਰੂ ਸਮਾਜ 'ਚ ਮੰਨਿਆ ਜਾਂਦਾ ਹੈ ਕਿ ਮਰਦ ਦਾ ਪਾਲਕ ਤੇ ਮਾਲਕ ਮਰਦ, ਔਰਤ ਦਾ ਪਾਲਕ ਤੇ ਮਾਲਕ ਮਰਦ ਹੈ, ਤਾਂ ਜਿਹੜਾ ਫਿਰ ਮਾਲਕ ਹੋਊਗਾ ਤੇ ਜਿਹੜਾ ਫਿਰ ਪਾਲਣਹਾਰ ਪਾਲਕ ਹੋਊਗਾ, ਉਹਦੇ ਅੰਡਰ ਰਹਿਣਾ ਪਊਗਾ। ਇਹੀ ਸਦੀਆਂ ਤੋਂ ਜਾਣਬੁੱਝ ਕੇ ਬਣਾਇਆ ਗਿਆ। ਹੁਣ ਯੂਰਪ ਦੀ ਸੁਸਾਇਟੀ ਵੇਖ ਲਓ, ਉੱਥੇ ਇਹੋ ਜਿਹੀਆਂ ਹਰਕਤਾਂ ਕੋਈ ਕਰਦਾ ਹੀ ਨਹੀਂ। ਜੇ ਕੋਈ ਕਰਦਾ, ਕੋਈ ਧਿਆਨ ਨਹੀਂ ਦਿੰਦਾ। ਉਹ ਕਹਿੰਦੇ ਨੇ ਇਹ ਕਿੱਡੀ ਕੁ ਗੱਲ ਹੈ ਯਾਰ ਇਹ ਇਹ ਔਰ ਲਾਹਨਤ ਇਸ ਕਿਸਮ ਦੀ ਪੈਂਦੀ ਹੈ, ਬੰਦਾ ਜੁਰਤ ਨਹੀਂ ਕਰ ਸਕਦਾ ਉੱਥੇ ਇਹੋ ਜਿਹੀ ਹਰਕਤ ਕਰਨ ਦੀ ਕਿ ਆਪਣੀ ਹੀ ਮੰਗੇਤਰ ਜਾਂ ਆਪਣੀ ਹੀ ਪ੍ਰੇਮਿਕਾ ਜਾਂ ਆਪਣੀ ਹੀ ਕਿਸੇ ਉਹਦੇ ਨਾਲ ਵੀਡੀਓ ਬਣਾ ਕੇ ਇਦਾਂ ਵਾਇਰਲ ਕਰੇ। ਉਹ ਕਹਿੰਦੇ ਨੇ ਇਹ ਕੀ ਹੈ, ਇੱਕ ਕੁਦਰਤੀ ਕਿਰਿਆ ਏ, ਤੇ ਉਹ ਕੁਦਰਤੀ ਕਿਰਿਆ ਦੇ ਵਿੱਚ ਜੇ ਕੋਈ ਬਲੈਕਮੇਲਿੰਗ ਕਰਦਾ ਹੈ ਤਾਂ ਉਹ ਸਖਤ ਨਫ਼ਰਤ ਕਰਦੇ ਨੇ। ਦੇਖੋ, ਜਿਹੜੀਆਂ ਗੱਲਾਂ ਮੈਂ ਕਰ ਰਿਹਾ, ਇਹਨਾਂ ਗੱਲਾਂ ਨੂੰ ਸਮਝਣ ਦੇ ਲਈ ਵਾਹਵਾ ਥੋੜ੍ਹਾ ਜਿਹਾ ਉੱਪਰ ਉੱਠਣ ਦੀ ਲੋੜ ਹੈ। ਇੱਕ ਤਾਂ ਉਹ ਪਛਾਖੜੀ ਰੂੜੀਵਾਦੀ ਸੋਚ ਦੇ ਨਾਲ ਸਿਰਫ ਔਰਤਾਂ ਨੂੰ ਗਲਤ ਕਹਿ ਲਓ, ਔਰਤਾਂ ਨੂੰ ਮਾੜੀਆਂ ਕਹਿ ਲਓ, ਕਹਿ ਲਓ ਇਹਨਾਂ ਨੂੰ ਆਜ਼ਾਦੀ ਨਹੀਂ ਮਿਲਣੀ ਚਾਹੀਦੀ, ਇਹ ਉਹ, ਉਹ ਸੋਚ ਨਾਲ ਮੈਂ ਸਹਿਮਤ ਨਹੀਂ ਹਾਂ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ, ਬਹੁਤ ਮਿਹਰਬਾਨੀ।